ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਤਿੰਨ ਟਰੈਕਟਰ। ਤੇ ਪਹਿਲੇ ਨੰਬਰ ਤੇ ਸੋਨਾਲੀਕਾ, ਫਿਰ ਫਾਰਮ ਟਰੈਕ 60 ਤੇ ਫਿਰ 3730। ਤੇ ਕਿਸਾਨ ਵੀਰੋ, ਜਿਹੜੇ ਵੀ ਵੀਰ ਨੇ ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਵੀਡੀਓ YouTube ਦੇ ਉੱਪਰ ਪਵਾਉਣੀ ਹੋਵੇ, ਉਹ ਆਪਾਂ ਨੂੰ 5 ਤੋਂ 7 ਫੋਟੋਆਂ ਤੇ 1 ਤੋਂ 1.5 ਮਿੰਟ ਦੀ ਵੀਡੀਓ ਬਣਾ ਕੇ ਆਪਣਾ ਨੀਚੇ ਨੰਬਰ ਚੱਲ ਰਿਹਾ WhatsApp number ਤੇ ਆਪਾਂ ਨੂੰ ਸੈਂਡ ਕਰ ਸਕਦਾ, 9653080800 ਨੰਬਰ ਤੇ। ਤੇ ਕਿਸਾਨ ਵੀਰੋ, ਆਜੋ ਆਪਾਂ ਗੱਲਬਾਤ ਕਰਦੇ ਹਾਂ ਹੁਣ। ਤੇ ਅੱਜ ਕਿਸਾਨ ਵੀਰੋ, ਪਹਿਲੇ ਨੰਬਰ ਤੇ ਆਪਣੇ ਲਵੇ ਆਇਆ ਸੋਨਾਲੀਕਾ 745, 2004 ਮਾਡਲ ਤੇ ਡਿਮਾਂਡ 1,48,000 ਰੁਪਈਆ। ਫੋਨ ਉੱਪਰ ਕਿਸਾਨ ਵੀਰ ਦਾ ਦਿੱਤਾ ਹੋਇਆ ਤੇ ਤੁਸੀਂ ਫੋਨ ਕਰਕੇ ਸਾਰੀ ਡਿਟੇਲ ਪਤਾ ਕਰ ਸਕਦੇ ਹੋ। ਰਾਜਸਥਾਨ ਨੰਬਰ ਹੈ, ਡਬਲ ਕਲੱਚ ਟਰੈਕਟਰ ਹੈ, ਇੰਜਨ ਗੇਅਰ ਦਾ ਫੁੱਲ ਓਕੇ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਅੱਗੇ ਕਿਸਾਨ ਵੀਰੋ ਆ ਜਾਂਦਾ ਆਪਣੇ ਕੋਲ ਫਾਰਮ ਟਰੈਕ 60, 1997 ਮਾਡਲ ਹੈ, ਇੰਜਨ ਗੇਅਰ ਫੁੱਲ ਓਕੇ ਹੈ, 1,55,000 ਰੁਪਏ ਦੀ ਡਿਮਾਂਡ ਹੈ। ਫੁੱਲ ਟਰੈਕਟਰ ਦੀ ਤਸੱਲੀ ਹੈ, ਬਾਹ ਕੇ ਚਲਾ ਕੇ ਤੁਸੀਂ ਚੈੱਕ ਕਰਕੇ ਫੇਰ ਖਰੀਦਣਾ ਹੈ, ਆਪਣੀ ਜ਼ਿੰਮੇਵਾਰੀ ਦੇ ਉੱਪਰ ਤੁਸੀਂ ਸੌਦਾ ਕਰਨਾ ਹੈ, ਠੀਕ ਹੈ। ਆਪਣਾ ਕੰਮ ਆ ਵੀਡੀਓ ਪਾਉਣਾ ਤੇ ਸੌਦਾ ਤੁਸੀਂ ਆਪ ਕਰਨਾ ਹੈ। ਤੇ ਟਰੈਕਟਰ ਦੇ ਵਿੱਚ ਕੋਈ ਕੰਪਲੇਂਟ ਨਹੀਂ, ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ। ਕਿਸਾਨ ਵੀਰ ਨੇ 1,55,000 ਰੁਪਏ ਦੀ ਡਿਮਾਂਡ ਰੱਖੀ ਹੈ। ਅੱਗੇ ਕਿਸਾਨ ਵੀਰੋ ਆ ਜਾਂਦਾ ਆਪਣੇ ਕੋਲ ਜਿਹੜਾ Newholland 3730 special edition, 2021 model, 1200 ਘੰਟਾ ਚੱਲਿਆ ਹੋਇਆ ਟਰੈਕਟਰ, ਡਿਮਾਂਡ 7,85,000 ਰੁਪਈਆ, ਤਰਨਤਾਰਨ ਏਰੀਆ। ਤੇ ਕਿਸਾਨ ਵੀਰ ਦਾ ਨੰਬਰ ਉੱਪਰ ਦਿੱਤਾ ਹੈ, ਤੁਸੀਂ ਫੋਨ ਕਰਕੇ ਕਿਸਾਨ ਵੀਰ ਨਾਲ ਕੰਟੈਕਟ ਕਰ ਸਕਦੇ ਹੋ ਤੇ ਟਰੈਕਟਰ ਦੀ ਡੀਲ ਆ ਜਿਹੜੀ ਉਹ ਕਰ ਸਕਦੇ ਹੋ। ਜਿਹੜੇ ਵੀ ਕਿਸਾਨ ਵੀਰ ਨੇ ਟਰੈਕਟਰ ਲੈਣਾ, ਉਹ ਚਲਾ ਕੇ ਟਰੈਕਟਰ ਨੂੰ ਆਪ ਚੈੱਕ ਕਰਿਆ ਕਰੋ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਜਿਹੜੀ ਖਰੀਦ ਆ ਉਹ ਕਰਿਆ ਕਰੋ। ਤੇ ਕਿਸਾਨ ਵੀਰੋ, ਉਮੀਦ ਆ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਧੰਨਵਾਦ।